ਸੋਰਠ ਮਹੱਲਾ ਪਹਿਲਾ। ਅਲਖ ਅਪਾਰ ਅਗੰਮ ਅਗੋਚਰ।
ਫੇਰ ਮਹਾਰਾਜ ਲਖਣ ਕਰਦੇ ਸਾਚੇ ਸਚਿਆਰ ਵਿੱਚੋਂ ਕੁਰਬਾਨ।
ਅਲਖ ਅਪਾਰ ਅਗੰਮ ਅਗੋਚਰ।
ਅਲਖ ਅਸੁੱਧ ਮਨ ਕਰਕੇ ਜੋ ਲਖਿਆ ਨਹੀਂ ਜਾਂਦਾ, ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਅਗੰਮ ਸ਼ਾਸਤਰਾਂ ਕਰਕੇ ਗਮਤਾ ਤੋਂ ਰਹਿਤ ਹੈ, ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ।
ਨਾ ਤਿਸ ਕਾਲ ਨਾ ਕਰਮਾ।
ਇਸ ਵਾਹਿਗੁਰੂ ਨੂੰ ਕਾਲ ਨਹੀਂ ਹੁੰਦਾ ਤੇ ਨਾ ਉਹਦਾ ਕਰਮ ਸਰੀਰ ਹੈ, ਕੋਈ ਸਰੀਰ ਨਹੀਂ ਧਾਰਿਆ, ਇਸ ਕਰਕੇ ਕਾਲ ਵੀ ਨਹੀਂ ਉਹਨੂੰ ਪੋ ਸਕਦਾ। ਨਾ ਤਿਸ ਕਾਲ ਨਾ ਕਰਮਾ, ਨਾ ਉਹਨੇ ਭੂਤ ਕਾਲ ਭਵਿੱਖ ਵਰਤਮਾਨ ਕਾਲ ਹੈ, ਨਾ ਉਹਦੇ ਸੰਚਿਤ ਕਿਰੇਮਾਨ ਪਰਾਲਬਧ ਕਰਮ ਹੈ। ਕਰਮਾਂ ਤੋਂ ਵੀ ਸੁਤੰਤਰ ਹੈ, ਕਾਲ ਤੋਂ ਵੀ ਸੁਤੰਤਰ ਹੈ। ਨਾ ਜੰਮਦਾ ਨਾ ਮਰਦਾ ਹੈ, ਨਾ ਆਉਂਦਾ ਨਾ ਜਾਂਦਾ ਹੈ, ਨਾ ਉਹਦੇ ਅੰਦਰ ਕਿਸੇ ਪ੍ਰਕਾਰ ਦੇ ਕਰਮ ਜਿਹੜੇ ਹਨ ਨਿਤ ਨਿਵਿਤ ਪ੍ਰਾਸ਼ਚਿਤ ਕਾਮ ਕਾਦਿ ਕਰਮ ਦੀ ਨਿਖੇਧਾ ਆਦਿ ਕੋਈ ਨਹੀਂ, ਨਾ ਉਹ ਕਰਮ ਸਰੀਰ ਹੈ, ਉਸ ਦਾ ਨਿਰੰਕਾਰ ਸਰੂਪ ਹੈ।
ਜਾਤ ਅਜਾਤ ਅਜੂਨੀ ਸੰਭਉ।
ਫਿਰ ਉਹਦੀ ਜਾਤ ਬ੍ਰਾਹਮਣ ਹੈ ਕਿ ਖੱਤਰੀ ਹੈ ਕਿ ਸੂਦ ਹੈ ਕਿ ਵੈਸ ਹੈ ਕਿ ਆਜ਼ਾਦ ਚੰਡਾਲ ਆਦਿਕ ਹੈ, ਇਹ ਵੀ ਕੋਈ ਨਹੀਂ। ਜਾਤ ਅਜਾਤ, ਜਾਤਾਂ ਤੋਂ ਆਜ਼ਾਦ ਸੁਤੰਤਰ ਹੈ, ਉਹ ਜਾਤਾਂ ਵਿੱਚ ਨਹੀਂ ਆਉਂਦਾ। ਜਾਤ ਅਜਾਤ ਅਜੂਨੀ ਸੰਭੋ, ਜਾਤਾਂ ਵਾਲਿਆਂ ਵਿੱਚ ਵੀ ਹੈ, ਅਜਾਤਾਂ ਵਿੱਚ ਵੀ ਹੈ ਤੇ ਅਜੂਨੀ ਅਜਨਮਾ ਵੀ ਹੈ। ਸੰਭੋ ਸੁਤੇ ਪ੍ਰਕਾਸ਼ ਰੂਪ ਵੀ ਹੈ। ਜਾਤ ਬੁੱਧੀ ਵਾਲਿਆਂ ਵਿੱਚ ਵੀ, ਆਜ਼ਾਦ ਨਿਰਬੁੱਧਾਂ ਅੰਦਰ ਵੀ ਉਹ ਅਜਨਮਾ ਸਰੂਪ ਪਰਮੇਸ਼ਰ ਹੈ। ਜਾਤ ਗਿਆਨਵਾਨਾਂ 'ਚ ਵੀ, ਆਜ਼ਾਦ ਅਗਿਆਨੀਆਂ 'ਚ ਵੀ ਅਜੂਨੀ ਅਜਨਮਾ ਸਰੂਪ ਹੈ, ਸੁਤੇ ਪ੍ਰਕਾਸ਼ ਸਰੂਪ ਹੈ।
ਨਾ ਤਿਸ ਭਾਉ ਨਾ ਭਰਮਾ।
ਨਾ ਇਸ ਦੇ ਅੰਦਰ ਕਿਸੇ ਦੀ ਭਾਵਨਾ ਕਰਨ ਦੀ ਲੋੜ ਹੈ ਵੀ ਭਾਵ ਕਰੀਏ ਤੇ ਤਾਂ ਸਾਡਾ ਅਸੀਂ ਨਿਹਾਲ ਹੋਵਾਂਗੇ। ਭਾਵ ਤਾਂ ਤਾਂ ਕਰੀਏ ਜੇ ਭਰਮ ਹੋਵੇ ਅੰਦਰ, ਉਹਨੂੰ ਭਰਮ ਨਹੀਂ ਪੰਜ ਪ੍ਰਕਾਰ ਦਾ ਵਾਹਿਗੁਰੂ ਨੂੰ, ਤੇ ਨਾ ਉਹ ਕਿਸੇ ਦੀ ਭਾਵਨਾ ਕਰਨ ਦੀ ਲੋੜ ਰੱਖਦਾ ਹੈ।
ਸਾਚੇ ਸਚਿਆਰ ਵਿਟਹੁ ਕੁਰਬਾਨ।
ਐਸਾ ਜਿਹੜਾ ਸੱਚਾ ਸਰੂਪ ਹੈ ਨਾ, ਉਹ ਸੱਚ ਦੀ ਪ੍ਰਾਪਤੀ ਵਾਸਤੇ, ਜੋ ਸੱਚਾ ਪਰਮੇਸ਼ਰ ਹੈ ਉਹ ਸੱਚ ਦੀ ਆਰ ਪ੍ਰਾਪਤੀ ਵਾਸਤੇ ਵਿੱਚੋਂ ਉੱਪਰੋਂ ਵਾਹਿਗੁਰੂ ਤੋਂ ਕੁਰਬਾਨ ਬਲਿਹਾਰ ਜਾਈਏ, ਆਪਾ ਵਾਰੀਏ।
ਨਾ ਤਿਸ ਰੂਪ
ਜਿਹੜੇ ਸੱਚੇ ਨਾਮ ਕਰਕੇ ਸਚਿਆਰ ਸੱਚ ਦੀ ਪ੍ਰਾਪਤੀ ਵਾਲੇ ਹੋਏ ਆ ਸਤਿਗੁਰੂ, ਉਹਨਾਂ ਤੋਂ ਵਿੱਚੋਂ ਉੱਪਰੋਂ ਕੁਰਬਾਨ ਜਾਈਏ।
ਨਾ ਤਿਸ ਰੂਪ ਵਰਨ ਨਹੀਂ ਰੇਖਿਆ।
ਸਾਧ ਸੰਗਤ ਜੀ, ਉਹਦਾ ਰੂਪ ਆਕਾਰ ਨਹੀਂ, ਨਾ ਸ਼ਿਆਮ ਹੈ, ਨਾ ਪੀਤ ਹੈ, ਨਾ ਗੌਰ ਹੈ, ਅਤੇ ਨਾ ਕਿਸੇ ਪ੍ਰਕਾਰ ਦਾ ਚਿੱਟਾ ਆਦਿਕ ਰੂਪ ਹੈ, ਅਤੇ ਵਰਨ ਖੱਤਰੀ ਬ੍ਰਾਹਮਣ ਸੂਦ ਵੈਸ ਨਹੀਂ, ਵਰਨ ਰੰਗ ਆਦਿਕ ਵੀ ਕੋਈ ਨਹੀਂ ਹੈ, ਵਰਣਨ ਕਥਨ ਕੀਤਾ ਨਹੀਂ ਜਾ ਸਕਦਾ।
ਨਾ ਨਹੀਂ ਵੇਖਿਆ।
ਸਾਚੈ ਸਭ
ਰੇਖ ਮਸ਼ਕਸ਼ ਆਦਿਕ ਲਖੀਰਾਂ ਦੀ ਰੇਖ ਆਦਿਕ ਵੀ ਹੈ ਨਹੀਂ ਕੋਈ।
ਸਾਚੈ ਸ਼ਬਦ ਨੀਸਾਨ
ਕੰਠ ਮਾਲੀ ਰੁਦਰਾਖ ਆਦਿਕ ਚਿੰਨ੍ਹ ਵੀ ਕੋਈ ਨਹੀਂ ਹੈ।
ਸਾਚੈ ਸ਼ਬਦ ਨੀਸਾਨ।
ਇਸ ਗੱਲ ਨੂੰ ਕੌਣ ਕਹਿੰਦਾ? ਕਹਿੰਦੇ ਸੱਚੇ ਗੁਰੂ ਸਾਹਿਬ ਜੀ ਸ਼ਬਦ ਉਪਦੇਸ਼ ਦੁਆਰਾ ਨਿਸ਼ਾਨ ਪ੍ਰਗਟ ਕਰਦੇ ਆ, ਹੋਰ ਨਹੀਂ ਕੋਈ ਕਰ ਸਕਦਾ। ਫਿਰ ਮਹਾਰਾਜ ਹੋਰ ਵੀ ਕੋਈ ਕਹਿੰਦਾ ਹੈ ਤਾਂ ਕਹਿੰਦੇ ਸਾਚਾ ਸ਼ਬਦ ਨਿਸ਼ਾਨ, ਸੱਚੇ ਪਰਮੇਸ਼ਰ ਦੀ ਬਾਬਤ ਸ਼ਬਦ ਵੇਦ ਨੇ ਵੀ ਨਿਸ਼ਾਨ ਲੇਖ ਲਿਖਿਆ ਹੈ ਕਿ ਉਹ ਪਰਮੇਸ਼ਰ ਐਸਾ ਸਰੂਪ ਹੈ, ਰੂਪ ਰੇਖ ਤੋਂ ਰਹਿਤ ਹੈ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਐਸਾ ਉਹ ਸਰੂਪ ਹੈ ਵਾਹਿਗੁਰੂ ਦਾ। ਸਾਚਾ ਸ਼ਬਦ ਨਿਸ਼ਾਨ, ਸੱਚੇ ਗੁਰਾਂ ਦੇ ਸ਼ਬਦ ਨੂੰ ਨਿਸ਼ਾਨ, ਨਿਸ਼ਾਨੀ ਚਿੰਨ੍ਹ ਤੋਂਬੂ ਹੋਣਾ ਚਾਹੀਦਾ ਸਾਡੇ ਕੋਲੇ। ਫਿਰ ਸੱਚੇ ਗੁਰਾਂ ਦੇ ਸ਼ਬਦ ਕਰਕੇ ਨਿਸ਼ਾਨ ਪ੍ਰਗਟ ਹੋ ਜਾਂਦਾ ਹਿਰਦੇ ਚੋਂ ਪਰਮੇਸ਼ਰ।
ਰਹਾਉ। ਨਾ ਤਿਸ ਮਾਤ ਪਿਤਾ ਸੁਤ ਬੰਧਪ,
ਨਾ ਉਹਦੀ ਕੋਈ ਮਾਤਾ ਹੈ ਪਰਮੇਸ਼ਰ ਦੀ, ਨਾ ਕੋਈ ਪਿਤਾ ਹੈ, ਨਾ ਪੁੱਤਰ ਹੈ, ਨਾ ਕੋਈ ਉਹਦਾ ਸੰਬੰਧੀ ਹੈ,
ਨਾ ਤਿਸ ਨਾ ਤਿਸ ਕਾਮ ਨਾ ਨਾਰੀ।
ਨਾ ਉਸ ਨੂੰ ਕਾਮ ਦਾ ਫੁਰਨਾ ਫੁਰਦਾ ਹੈ, ਨਾ ਉਹਦੀ ਨਾਰੀ ਕੋਈ ਇਸਤਰੀ ਹੈ। ਲక్ష్ਮੀ ਆਦਿਕ ਦਾਸੀਆਂ ਅਨੇਕਾਂ ਹੀ ਤੁਰੀਆਂ ਫਿਰਦੀਆਂ ਭਾਵੇਂ, ਫਿਰ ਵੀ ਉਹ ਨਿਰਗੁਣ ਸੁਤੰਤਰ ਹੈ।
ਅਕੁਲ ਨਿਰੰਜਨ ਅਪਰ ਪਰੰਪਰ।
ਉਹ ਕੈਸਾ ਕੁਲ ਕਲਪਨਾ ਤੋਂ ਕੁਲ ਤੋਂ ਰਹਿਤ ਹੈ, ਉਹਦੀ ਕੁਲ ਨਹੀਂ ਕੋਈ ਕਹੀ ਜਾ ਸਕਦੀ, ਨਾ ਚੰਦਰਵੰਸ਼ੀ ਨਾ ਸੂਰਜਵੰਸ਼ੀ, ਕੋਈ ਕੁਲ ਨਹੀਂ ਕਹੀ ਜਾ ਸਕਦੀ। ਅਕੁਲ
ਨਿਰੰਜਨ
ਨਿਰੰਜਨ ਮਾਇਆ ਆਕਾਸ਼ ਤੋਂ ਰਹਿਤ ਹੈ।
ਅਪਰ ਪਰੰਪਰ।
ਅਪਰ ਪ੍ਰਕਿਰਤੀ ਅਪਰ ਉਰੇ ਹੈ, ਉਹ ਪ੍ਰਕਿਰਤੀ ਤੋਂ ਪਰੇ ਤੋਂ ਪਰਾ ਪਰੰਪਰ ਸਰੂਪ ਹੈ।
ਸਗਲੀ ਜੋਤ ਤੁਮਾਰੀ,
ਸਾਰਿਆਂ 'ਚ ਮਹਾਰਾਜ ਜੋਤ ਆਪਦੀ ਚੇਤਨ ਸੱਤਾ ਆਪ ਦੀ ਹੈ, ਸਭਨਾਂ 'ਚ ਆਪਦੀ ਜੋਤ ਵਰਤਦੀ ਆਈ ਹੋਈ।
ਘਟ ਘਟ ਅੰਤਰ ਬ੍ਰਹਮ ਲੁਕਾਇਆ।
ਵੇਖ ਲਓ ਘਟਾਂ ਘਟਾਂ ਨੂੰ ਚਾਰ ਖਾਣੀਆਂ ਦਿਆਂ ਨੂੰ ਬ੍ਰਹਮ ਨੇ ਆਪਦੇ ਅੰਦਰ ਹੀ ਲੁਕੋ ਛੱਡਿਆ, ਪਤਾ ਹੀ ਨਹੀਂ ਲੱਗਣ ਦਿੰਦਾ ਵੀ ਇਹ ਮੇਰਾ ਸਰੂਪ ਕਿੱਥੇ ਹੈ।
ਘਟ ਘਟ ਜੋਤ ਸਬਾਈ,
ਇਹ ਸਾਰੇ ਜਿਹੜੇ ਚਾਰ ਖਾਣੀਆਂ ਦੇ ਘਟ ਘਟ ਜੋਤ ਸਾਰਿਆਂ 'ਚ ਆਈ ਹੋਈ ਹੈ, ਤੇ ਬ੍ਰਹਮ ਨੇ ਆਪਦੇ 'ਚ ਸਾਰਿਆਂ ਨੂੰ ਲੁਕੋ ਛੱਡਿਆ, ਪਤਾ ਹੀ ਨਹੀਂ ਲੱਗਣ ਦਿੱਤਾ। ਐਸਾ ਮਾਇਆ ਦਾ ਮੋਹ ਪਾਇਆ ਹੋਇਆ ਅੰਤਰਜਾਮੀ ਨੇ। ਫੇਰ ਪੜੋ,
ਘਟ ਘਟ ਅੰਤਰ ਬ੍ਰਹਮ ਲੁਕਾਇਆ।
ਘਟਾਂ ਘਟਾਂ ਦੇ ਅੰਦਰ ਅਗਿਆਨ ਕਰਕੇ ਬ੍ਰਹਮ ਨੂੰ ਅਸੀਂ ਲੁਕੋ ਬੈਠੇ ਹਾਂ।
ਘਟ ਘਟ ਜੋਤ ਸਬਾਈ।
ਇਹ ਹੈ ਸਾਡੀ ਅਗਿਆਨੀਆਂ ਦੀ ਹਾਲਤ, ਤੇ ਬ੍ਰਹਮ ਗਿਆਨੀਆਂ ਦੀ ਇਹ ਹਾਲਤ ਹੈ, ਉਹ ਘਟਾਂ ਘਟਾਂ ਜੋਤ ਸਾਰਿਆਂ ਚ ਆਈ ਵੇਖਦੇ ਹੈ, ਉਸ ਰੂਪ ਨੂੰ ਵੇਖ ਕੇ ਨਿਹਾਲ ਹੁੰਦੇ ਹੈ। ਜਿਸ ਬ੍ਰਹਮ ਨੇ ਘਟਾਂ ਘਟਾਂ ਨੂੰ ਆਪਦੇ ਅੰਦਰ ਹੀ ਲੁਕੋ ਲਿਆ ਹੈ, ਬ੍ਰਹਮ ਵੇਤਿਆਂ ਦੇ ਤਾਈਂ ਉਹ ਸਾਰਿਆਂ ਚ ਆਈ ਹੋਈ ਘਟਾਂ ਘਟਾਂ ਜੋਤ ਉਸ ਪਰਮੇਸ਼ਰ ਦੀ ਦਿਖਦੀ ਹੈ। ਘਟ ਸਰੀਰਾਂ ਚ ਘਟ ਅੰਤਾ ਕਰਨਾ ਚਿੱਤ ਰਸ।
ਬਜਰ ਕਪਾਟ ਮੁਕਤੇ ਗੁਰਮਤੀ।
ਇਹ ਜਿਹੜੇ ਬੱਜਰ ਸੱਤਾਂ ਧਾਤਾਂ ਦੇ ਤਖਤਿਆਂ ਦੀ ਨਿਆਈਂ ਜਿਹੜੇ ਅਗਿਆਨ ਦੇ ਤਖਤੇ ਵੱਜੇ ਹੋਏ ਹੈ ਆਸਾਂ ਦੇਸਾਂ ਦੇ, ਇਹ ਗੁਰਮਤਿ ਧਾਰਨੇ ਕਰਕੇ ਮੁਕਤੇ ਛੁੱਟਦੇ ਆ, ਖੁੱਲ੍ਹਦੇ ਆ, ਇਹਨਾਂ ਤੋਂ ਮੁਕਤ ਹੋਈਦਾ ਹੈ।
ਨਿਰਭੈ ਤਾੜੀ ਲਾਈ।
ਜਿਨ੍ਹਾਂ ਨੂੰ ਨਿਰਭੈ ਸਰੂਪ ਵਿੱਚ ਤਾੜੀ ਬਿਰਤੀ ਲਾਈ ਹੈ, ਸਮਾਧੀ ਲਾਈ ਹੈ, ਉਹਨਾਂ ਨੂੰ ਇਹ ਆਨੰਦ ਪ੍ਰਾਪਤ ਹੋਇਆ ਹੈ।
ਜੰਤ ਉਪਾਏ ਕਾਲ ਸਿਰ ਜੰਤਾ।
ਵੇਖੋ ਭਾਈ ਮਹਾਰਾਜ ਸਾਹਿਬ ਐਸਾ ਅਚਰਜ ਹੈ, ਇੱਕ ਪਾਸੇ ਤਾਂ ਸਾਰਿਆਂ ਰੂਪਾਂ ਰੰਗਾਂ ਤੋਂ ਰਹਿਤ ਹੈ, ਇੱਕ ਪਾਸੇ ਸਾਰਿਆਂ ਚ ਆਇਆ ਹੋਇਆ ਹੈ। ਤੇਰੇ ਜੀਵ ਜਿਹੜੇ ਪੈਦਾ ਕੀਤੇ ਦੇਹ ਦਿਹਾਤੀ, ਇਹਨਾਂ ਦੇ ਸਿਰ ਤੇ ਕਾਲ ਸਿਰ ਦੇ ਉੱਤੇ ਜੰਤਾਂ ਦੇ ਖੜਾ ਕਰ ਦਿੱਤਾ ਹੈ।
ਵਸਗਤ ਜੁਗਤ ਸਬਾਈ।
ਸਾਰਿਆਂ ਦੀ ਜਿਹੜੀ ਜੁਗਤ ਜਿਉਣ ਦੀ ਹੈ, ਮਰਨ ਦੀ ਹੈ, ਪਾਲਣ ਦੀ ਹੈ, ਸਾਰੀ ਜੁਗਤ ਇਹਦੇ ਵੱਸ ਕਰ ਛੱਡੀ ਹੈ। ਸਭ ਜਿੰਨੀ ਸ੍ਰਿਸ਼ਟੀ ਆਈ ਹੋਈ ਹੈ।
ਸਤਿਗੁਰ ਸੇਵ ਪਦਾਰਥ ਪਾਵੈ।
ਮਹਾਰਾਜ ਮੁਕਤ ਵੀ ਕੋਈ ਹੋ ਸਕਦੇ? ਹਾਂ ਭਾਈ ਮਹਾਰਾਜ ਕਹਿੰਦੇ ਜੋ ਸਤਿਗੁਰਾਂ ਦੀ ਸੇਵਾ ਕਰਦੇ ਹੈ ਉਹ ਨਾਮ ਰੂਪੀ ਪਦਾਰਥ ਨੂੰ ਪਾ ਲੈਂਦੇ ਹੈ।
ਛੂਟੈ ਸ਼ਬਦ ਕਮਾਈ।
ਮੁਕਤ ਰੂਪੀ ਪਦਾਰਥ ਨੂੰ, ਪ੍ਰੇਮ ਰੂਪੀ ਪਦਾਰਥ ਨੂੰ, ਗਿਆਨ ਰੂਪੀ ਪਦਾਰਥ ਨੂੰ ਪਾ ਲੈਂਦੇ ਹੈ। ਅਤੇ ਛੂਟੈ ਸ਼ਬਦ ਕਮਾਈ, ਸ਼ਬਦ ਬ੍ਰਹਮ ਦੇ ਸਰੂਪ ਦੀ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਛੂਟੈ ਮੁਕਤ ਹੋ ਜਾਂਦੇ ਹੋ ਪੁਰਖ ਜੀ।
ਛੂਟੈ ਭਾਂਡੈ ਸਾਚ ਸਮਾਵੈ।
ਇਹ ਮਹਾਰਾਜ ਗੁਰੂ ਕਾ ਉਪਦੇਸ਼ ਸਾਡੇ ਹਿਰਦੇ 'ਚ ਵਸਦਾ ਕਿਉਂ ਨਹੀਂ? ਤਾਂ ਮਹਾਰਾਜ ਕਹਿੰਦੇ ਭਾਈ ਸੁੱਚੇ ਜਿਹੜੇ ਭਾਂਡੇ ਹੋਣ ਉਹਦੇ 'ਚ ਸੱਚਾ ਨਾਮ ਸਮਾਉਂਦਾ ਹੈ। ਪਵਿੱਤਰ ਭਾਂਡੇ ਜਿਹੜੇ ਹੋਣ, ਸੁੱਚੇ ਹਿਰਦੇ, ਵਿਸ਼ਿਆਂ ਤੋਂ ਰਹਿਤ ਜਿਹੜੇ ਹਿਰਦੇ ਹੋਣ, ਹੰਕਾਰ ਤੋਂ ਰਹਿਤ ਜਿਹੜੇ ਹੋਣ, ਉਹ ਸੁੱਚੇ ਹਿਰਦੇ ਹੈ, ਉਹਨਾਂ ਅੰਦਰ ਸੱਚਾ ਨਾਮ ਸਮਾਉਂਦਾ ਹੈ।
ਵਿਰਲੇ ਸੁੱਚਾਚਾਰੀ।
ਇਹੋ ਜਿਹੇ ਬਿਰਲੇ ਹੀ ਹੈ ਭਾਈ ਸੁੱਚੇ ਪਵਿੱਤਰ ਆਚਾਰ, ਉੱਤੋਂ ਹੱਥ ਪੈਰ ਧੋਣ ਮਾਂਜਣ ਵਾਲੇ ਬਥੇਰੇ ਹੈ, ਅੰਦਰੋਂ ਵਕਾਰੀ ਹੈ। ਸੋ ਐਸੇ ਬਿਰਲੇ ਹੀ ਹੈ ਪਵਿੱਤਰਤਾ ਦੇ ਆਚਾਰ ਕਰਨ ਵਾਲੇ, ਜਿਨ੍ਹਾਂ ਦਾ ਮਨ ਵੀ ਵਕਾਰੀ ਨਹੀਂ ਹੈ, ਤਨ ਵੀ ਵਕਾਰੀ ਨਹੀਂ ਹੈ, ਬਾਣੀ ਕਰਕੇ ਵਕਾਰ ਨਹੀਂ ਕਰਦੇ। ਇਹੋ ਜਿਹੇ ਪਵਿੱਤਰ ਸੁੱਚਾ ਆਚਾਰ ਵਾਲੇ, ਸੁੱਚੇ ਆਚਾਰ ਕਰਤੱਵ ਵਾਲੇ ਕੋਈ ਕੋਈ ਬਿਰਲੇ ਹਨ ਸੰਸਾਰ 'ਚ।
ਸੰਤੈ ਕਉ ਪਰਮ ਤੰਤ ਮਿਲਾਇਆ।
ਉਹਨਾਂ ਦੇ ਜੀਵ ਆਤਮਾ ਨੂੰ ਵਾਹਿਗੁਰੂ ਦੇ ਸਰੂਪ ਵਿੱਚ ਪਰਮੇਸ਼ਰ ਐ ਮੇਲ ਲੈਂਦਾ ਹੈ, ਜਿਵੇਂ ਤੰਦ ਵਿੱਚ ਤੰਦ ਤਾਂਬਾ ਮਿਲ ਜਾਂਦਾ, ਤੰਦ ਵਿੱਚ ਤਾਂਬਾ ਮਿਲ ਜਾਂਦਾ, ਜਿਵੇਂ ਕਿਰਨਾਂ ਸੂਰਜ ਦੀਆਂ ਸੂਰਜ ਦੀਆਂ ਕਿਰਨਾਂ ਸੂਰਜ 'ਚ ਮਿਲ ਜਾਂਦੀਆਂ, ਜਿਵੇਂ ਚੰਦਰਮਾ ਦੀਆਂ ਕਿਰਨਾਂ ਚੰਦਰਮਾ 'ਚ ਮਿਲ ਜਾਂਦੀਆਂ। ਐ ਤੰਤ ਜਿਹੜਾ ਜੀਵ ਹੈ, ਇਹ ਤੱਤਾਂ ਦੀ ਉਪਾਧੀ ਦੇ ਸਹਿਤ ਆਪਣੇ ਆਪ ਨੂੰ ਮੰਨਣ ਵਾਲਾ, ਇਹਨੂੰ ਪਰਮ ਤੱਤ ਬ੍ਰਹਮ ਚੇਤਨ ਵਿੱਚ ਮਿਲਾ ਲਿਆ ਸਤਿਗੁਰਾਂ ਨੇ।
ਨਾਨਕ ਸ਼ਰਨ ਤੁਮਾਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਪ੍ਰਕਾਰ ਇਹ ਪਰਮੇਸ਼ਰ ਆਪ ਦੀ ਸ਼ਰਨ ਹੈ। ਆਪ ਦੀ ਸ਼ਰਨ ਜਿਹੜੇ ਪਏ ਆ, ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਨੂੰ ਤਾਂ ਇਹ ਮਿਹਰ ਕਰਕੇ ਇਹ ਸਤਿਗੁਰੂ ਅਕਾਲ ਪੁਰਖ ਮੇਲ ਲਿਆ ਹੈ।
ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪਹਿਲਾ। ਜਿਉ ਮੀਨਾ ਬਿਨ ਪਾਣੀਐ,
ਸਤਿਗੁਰੂ ਮਹਾਰਾਜ ਸਾਹਿਬ ਪਹਿਲੇ ਪਾਤਸ਼ਾਹ ਸੋਰਠ ਰਾਗ ਵਿੱਚ ਪਵਿੱਤਰ ਉਪਦੇਸ਼ ਬਖਸ਼ਦੇ ਹੋਏ ਫਰਮਾਉਂਦੇ ਹਨ,
ਜਿਉ ਮੀਨਾ ਬਿਨ ਪਾਣੀਐ,
ਜਿਸ ਪ੍ਰਕਾਰ ਮੱਛੀਆਂ ਪਾਣੀ ਤੋਂ ਬਿਨਾਂ ਤੜਫ ਕੇ ਮਰ ਜਾਂਦੀਆਂ ਹਨ,
ਤਿਉ ਸਾਕਤ ਮਰੈ ਪਿਆਸ।
ਇਸੇ ਪ੍ਰਕਾਰ ਸਾਕਤ ਪੁਰਖ ਜਿਹੜੇ ਹੈ ਉਹ ਪਦਾਰਥਾਂ ਦੀ ਤ੍ਰਿਸ਼ਨਾ ਦੇ ਤਿਹਾਏ ਪਿਆਸ ਕਰਕੇ ਮਰ ਜਾਂਦੇ ਹਨ।
ਤਿਉ ਹਰ ਬਿਨ ਮਰੀਐ ਰੇ ਮਨਾ,
ਜਿਵੇਂ ਸਾਕਤ ਪੁਰਖ ਪਦਾਰਥਾਂ ਦੀ ਪਿਆਸ ਕਰਕੇ ਮਰਦੇ ਹੈ, ਦੋਵੇਂ ਦ੍ਰਿਸ਼ਟਾਂਤ ਸਮਝਣੇ।
ਜੋ ਬਿਰਥਾ ਤਿਉ ਹਰ ਬਿਨ ਮਰੀਐ ਰੇ ਮਨਾ,
ਤਿਉ ਤਿਉ ਹੇ ਮੇਰੇ ਪਿਆਰੇ ਮਨਾ, ਉਹ ਮਹਾਰਾਜ ਤੋਂ ਪ੍ਰਾਪਤੀ ਤੋਂ ਬਗੈਰ ਮਰਨਾ ਹੁੰਦਾ ਹੈ, ਜਿਹੜਾ ਸਵਾਸ ਨਿਸਫਲ ਜਾਂਦਾ ਹੈ।
ਜੋ ਬਿਰਥਾ ਜਾਵੈ ਸਾਸ। ਮਨ ਰੇ RAM ਨਾਮ ਜਸ ਲੇ,
ਹੇ ਮੇਰੇ ਪਿਆਰੇ ਮਨ, ਰਾਮ ਜੋ ਰਮਿਆ ਹੋਇਆ ਪਰਮੇ ਰਮੰਤੀ ਰਾਮਾ ਹੈ, ਤਿਸ ਦੇ ਨਾਮ ਦਾ ਜਾਪ ਕਰ ਤੇ ਜਸ Kirtan ਅੰਗੀਕਾਰ ਕਰ ਗ੍ਰਹਿਣ ਕਰ ਲੈ।
ਬਿਨ ਗੁਰ ਇਹੋ ਰਸ ਕਿਉ ਲਹੋ।
ਸਤਿਗੁਰਾਂ ਤੋਂ ਬਿਨਾਂ ਇਹ ਆਤਮ ਰਸ ਕਿੱਥੋਂ ਲੈ ਲਵੇਗਾ, ਨਹੀਂ ਪ੍ਰਾਪਤ ਹੋਣਾ।
ਗੁਰ ਮੇਲੈ ਹਰ ਦੇ।
ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਮੇਲ ਲੈਂਦੇ ਹਨ, ਉਹਨਾਂ ਨੂੰ ਹਰੀ ਦਾ ਇਹ ਰਸ ਬਖਸ਼ ਦਿੰਦੇ ਹਨ।
ਰਹਾਉ। ਸੰਤ ਜਨਾ ਮਿਲ ਸੰਗਤੀ,
ਹੇ ਭਾਈ, ਸੰਤ ਭਗਤ ਜਿਹੜੇ ਹਨ ਉਹਨਾਂ ਜਨਾਂ ਪਿਆਰਿਆਂ ਦੀ ਸੰਗਤ 'ਚ ਮਿਲਣਾ ਕਰ।
ਗੁਰਮੁਖ ਤੀਰਥ ਹੋਏ।
ਗੁਰਮੁਖਾਂ ਦੀ ਸੰਗਤ ਹੈ ਜਿਹੜੀ, ਉਹ ਤੀਰਥ ਯਾਤਰਾ ਹੈ, ਇਹੋ ਹੀ ਤੀਰਥ ਪਵਿੱਤਰ ਹੋਣ ਵਾਲਾ ਮਹੱਤਵ ਸਥਾਨ ਹੈ।
ਅੱਠ ਸੱਠ ਤੀਰਥ ਮੱਜਨਾ,
ਇਹ ਤਾਂ ਭਾਈ ਜਿਹੜਾ ਗੁਰਮੁਖਾਂ ਦੀ ਸੰਗਤ ਹੈ, ਇਹੋ ਤੀਰਥਾਂ ਦਾ ਇਸ਼ਨਾਨ ਹੈ ਤੇ ਅਠਾਹਠ ਤੀਰਥਾਂ ਦਾ ਜਿਹੜਾ ਪੁਰਬਾਂ ਦਾ ਇਸ਼ਨਾਨ ਹੈ।
ਗੁਰ ਦਰਸ ਪ੍ਰਾਪਤ ਹੋਏ।
ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕਰੀਏ, ਜਿਹਾ ਜਿਹਾ ਅਠਾਹਠ ਤੀਰਥਾਂ ਦੇ ਪੁਰਬਾਂ ਦੇ ਇਸ਼ਨਾਨ ਕਰ ਲਏ, ਜਿਹਾ ਜਿਹਾ ਗੁਰੂ ਸਾਹਿਬ ਦੇ ਆ ਕੇ ਦਰਸ਼ਨ ਕਰ ਲਏ, ਇੰਨਾ ਫਲ ਇੱਕ ਵਾਰੀ ਦਰਸ਼ਨ ਕਰਨਾ ਪ੍ਰਾਪਤ ਹੋ ਜਾਂਦਾ ਹੈ। ਜਿਹੜਾ ਸਦਾ ਕਰਦਾ ਪੂਜੇ ਸਦਾ ਵਸੇਖ, ਉਹਨੂੰ ਤਾਂ ਬੇਅੰਤੀ ਮਹੱਤਮ ਹੈ।
ਜਿਉ ਜੋਗੀ ਜਤ ਬਾਹਰਾ,
ਜਿਸ ਪ੍ਰਕਾਰ ਕੋਈ ਜੋਗੀ ਆਦਮੀ ਹੋਵੇ ਤੇ ਜੋਗ ਜਿਹੜਾ ਜਤ ਕਮਾਏ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਜਤ ਬਿਨਾਂ ਜੋਗ ਕਾਹਦਾ ਹੈ? ਬ੍ਰਹਮਚਰਜ ਤੋਂ ਬਿਨਾਂ ਬਿਰਤੀ ਜਿਹੜੀ ਹੈ, ਇਹ ਸਾਧ ਸੰਗਤ ਜੀ ਜਿਨ੍ਹਾਂ ਦੇ ਅੰਦਰ ਲਹੂ ਬਾਹਲਾ ਉਹ ਚੰਚਲ ਰਹਿੰਦੀ ਹੈ, ਜਿਨ੍ਹਾਂ ਦੇ ਅੰਦਰ ਮੈਲ ਹੈ ਉਹ ਬਾਹਲੇ ਸੁਸਤ ਰਹਿੰਦੇ ਹਨ, ਜਿਨ੍ਹਾਂ ਦੇ ਅੰਦਰ ਬ੍ਰਹਮਚਰਜ ਹੈ ਉਹ ਬਿਰਤੀ ਧੀਰਜ ਵਾਲੀ, ਸ਼ਾਂਤੀ ਵਾਲੀ, ਟਿਕਾਅ ਵਾਲੀ ਬਣ ਜਾਂਦੀ ਹੈ। ਇਸ ਪ੍ਰਕਾਰ ਕਹਿੰਦੇ ਹਨ, ਜਿਵੇਂ ਜਿਹੜਾ ਜਤ ਨਾ ਰੱਖੇ ਉਹ ਤੋਂ ਜੋਗ ਨਹੀਂ ਕਮਾ ਹੁੰਦਾ, ਦਸਵੇਂ ਦਵਾਰ 'ਚ ਉਹਦੇ ਪ੍ਰਾਣ ਨਹੀਂ ਚੜ੍ਹ ਸਕਦੇ।
ਜਿਉ ਜੋਗੀ ਜਤ ਬਾਹਰਾ,
ਜੋਗੀ ਜਿਵੇਂ ਜਤ ਤੋਂ ਬਗੈਰ ਕੀ ਹੈ, ਜੋਗੀ ਗਿਰਹੀ ਜਟਾਂ ਵਿਭੂਤ ਆਗੇ ਪਾਛੇ ਰੋਵੇ ਪੂਤ, ਜੋਗ ਨਾ ਪਾਇਆ ਜੁਗਤ ਗਵਾਈ, ਕਿਤ ਕਾਰਨ ਸਰਸ਼ਾਈ ਪਾਈ। ਉਹ ਜੋਗੀ ਨਹੀਂ ਬਣ ਸਕਦਾ ਜਿਹੜਾ ਵਿਸ਼ਿਆਂ 'ਚ ਲੱਗਾ ਹੋਇਆ ਹੈ। ਜਤ ਤੋਂ ਬਗੈਰ ਜੋਗੀ ਕਿਵੇਂ ਹੋ ਸਕਦਾ ਹੈ? ਵਾਹਿਗੁਰੂ 'ਚ ਬਿਰਤੀ ਕਿਵੇਂ ਜੁੜ ਸਕਦੀ ਹੈ?
ਤਪ ਨਾਹੀ ਸਤ ਸੰਤੋਖ,
ਜਿੰਨਾ ਚਿਰ ਸਤ ਨਹੀਂ ਆਇਆ ਓਨਾ ਚਿਰ ਤਪ ਵੀ ਕਿਸੇ ਲੇਖੇ 'ਚ ਨਹੀਂ। ਧੂਣੀਆਂ ਤਾਉਂਦਾ ਰਹੇ ਤੇ ਮਨ ਸਤ ਪ੍ਰਤੱਗੀ ਨਹੀਂ, ਸਚਿਆਈ ਵਾਲਾ ਨਹੀਂ ਤੇ ਸੰਤੋਖੀ ਨਹੀਂ, ਉਹਦਾ ਤਪ ਸਫਲਾ ਨਹੀਂ ਪਾਈ। ਤਪ ਚਿੱਤ ਦੀ ਇਕਾਗਰਤਾ ਹੋਣੀ ਹੈ। ਚਿੱਤ ਦੀ ਇਕਾਗਰਤਾ ਤਾਂ ਸੱਚ ਬੋਲਣੇ ਕਰਕੇ ਹੋਵੇਗੀ ਤੇ ਸੰਤੋਖ ਧਾਰਨੇ ਕਰਕੇ ਹੋਵੇਗੀ। ਇਸ ਕਰਕੇ ਤਪੀਏ ਦਾ ਤਪ ਉਹਦਾ ਸਫਲਾ ਜਿਹਦੇ ਅੰਦਰ ਸਤ ਹੋਵੇ, ਜਿਸ ਦੇ ਅੰਦਰ ਸੰਤੋਖ ਹੋਵੇ।
ਤਿਉ ਨਾਮੈ ਬਿਨ ਦਿਉਰੀ।
ਜਿਵੇਂ ਤਪ ਨਹੀਂ ਨਾ ਸੰਤੋਖ ਤੋਂ ਬਿਨਾਂ, ਇਵੇਂ ਜਿਹੜੀ ਦੇਹਰੀ ਬੁੱਧੀ ਹੈ ਇਹ ਮਹਾਰਾਜ ਦੇ ਨਾਮ ਤੋਂ ਬਗੈਰ ਜਿਹੜੀ ਖਾਲੀ ਹੈ,
ਜਮ ਮਾਰੈ ਅੰਤਰ ਦੂਖ,
ਉਹਦੇ ਅੰਦਰ ਭਾਈ ਝੂਠ ਹੈ ਤੇ ਲੋਭ ਹੈ। ਇਹ ਦੋਸ਼ ਹੋਣੇ ਕਰਕੇ ਜਮ ਉਹਨਾਂ ਨੂੰ ਮਾਰਦਾ ਹੀ ਰਹਿੰਦਾ ਹੈ ਹਮੇਸ਼ਾ।
ਸਾਕਤ ਪ੍ਰੇਮ ਨਾ ਪਾਈਐ।
ਸਾਗਤਾਂ ਦੀ ਸੰਗਤ ਕਰਕੇ ਆਦਮੀ ਪ੍ਰੇਮ ਨਹੀਂ ਪਾ ਸਕਦਾ। ਜਿਹੜਾ ਸਾਗਤ ਪੁਰਖ ਜਿਤ ਮਿਲਿਆ ਹਰ ਵਿਸਰੈ, ਸੋ ਮੂੰਹ ਕਾਲੇ ਉੱਠ ਜਾਏ ਜੀਉ। ਜਿਨ੍ਹਾਂ ਨਾਲ ਮਿਲ ਕੇ ਵਾਹਿਗੁਰੂ ਵਿਛੜ ਜਾਵੇ, ਭੁੱਲ ਜਾਵੇ, ਉਹ ਸਾਗਤ ਪੁਰਖ ਹੈ। ਸੋ ਫਰਮਾਉਂਦੇ ਹਨ,
ਸਾਕਤ ਪ੍ਰੇਮ ਨਾ ਪਾਈਐ,
ਜੇ ਆਪਦਾ ਸਾਗਤ ਸੁਭਾਅ ਰੱਖੀਏ ਨਾ, ਸ਼ਕਤੀ ਦੇ ਉਪਾਸ਼ਕੀ ਬਣੇ ਰਹੀਏ, ਤੇ ਵਾਹਿਗੁਰੂ ਦਾ ਪ੍ਰੇਮ ਨਹੀਂ ਪਾਇਆ ਜਾਂਦਾ। ਸਾਗਤਾਂ ਦੀ ਸੰਗਤ ਕਰਕੇ ਵੀ ਪ੍ਰੇਮ ਨਹੀਂ ਪਾਈਦਾ, ਆਪ ਸਾਗਤ ਸੁਭਾਅ ਕਰਕੇ ਵੀ ਵਾਹਿਗੁਰੂ ਦਾ ਪ੍ਰੇਮ ਨਹੀਂ ਪਾਈਦਾ।
ਹਰ ਪਾਈਐ ਸਤਿਗੁਰ ਭਾਏ।
ਹਰੀ ਤਾਂ ਭਾਈ ਤਾਂ ਪਾਈਦਾ ਜੇ ਗੁਰੂ ਸਾਹਿਬ ਵਿੱਚ ਪ੍ਰੇਮ ਹੋਵੇ। ਸਤਿਗੁਰੂ ਦਾ ਪ੍ਰੇਮੀ ਜਿਹੜਾ ਆਦਮੀ ਹੈ ਉਹੀ ਭਾਈ ਪਰਮੇਸ਼ਰ ਦੀ ਪ੍ਰਾਪਤੀ ਕਰ ਸਕਦਾ ਹੈ।
ਸੁਖ ਦੁਖ ਦਾਤਾ ਗੁਰ ਮਿਲ,
ਸਤਿਗੁਰਾਂ ਦੇ ਭਾਅ ਅਨੁਸਾਰ ਹੋ ਕੇ ਚੱਲੀਏ ਜੇ ਤਾਂ ਪਰਮੇਸ਼ਰ ਨੂੰ ਪਾਈਦਾ ਹੈ।
ਸੁਖ ਦੁਖ ਦਾਤਾ ਗੁਰ ਮਿਲੈ,
ਇਹ ਸੁੱਖਾਂ ਦੇ ਦੇਣ ਵਾਲਾ, ਦੁੱਖਾਂ ਦੀ ਨਿਵਰਤੀ ਕਰਨ ਵਾਲੇ ਗੁਰੂ ਸਾਹਿਬ ਹੈ। ਸੰਸਾਰ ਦੁੱਖ ਦੀ ਨਿਵਰਤੀ ਕਰਨ ਵਾਲਾ, ਆਤਮਨੰਦ ਸੁੱਖ ਦੀ ਪ੍ਰਾਪਤੀ ਕਰਨ ਵਾਲਾ ਸਤਿਗੁਰੂ ਜੇ ਮਿਲ ਪਵੇ,
ਕਹੋ ਨਾਨਕ ਸਿਫਤ ਸਮਾਏ।
ਫੇਰ ਮਹਾਰਾਜ ਕਹਿੰਦੇ ਪਰਮੇਸ਼ਰ ਦੀ ਸਿਫਤ ਸਮਾ ਜਾਂਦਾ ਹੈ। ਸੁੱਖਾਂ ਦੇ ਦੁੱਖਾਂ ਦੇ ਦੇਣ ਵਾਲਾ ਜੀਆਂ ਦੀ ਕਰਨੀ ਅਨੁਸਾਰ, ਜਿਹੜੇ ਕੀਤੇ ਆ ਪਾਪ ਉਹਦੇ ਅਨੁਸਾਰ ਦੁੱਖ ਹੁੰਦਾ ਹੈ, ਜਿਹੜੇ ਕੀਤੇ ਪੁੰਨ ਉਹਨਾਂ ਅਨੁਸਾਰ ਸੁੱਖ ਹੁੰਦਾ ਹੈ। ਉਹ ਸਤਿਗੁਰੂ ਭਾਣੇ ਮਨਾਉਣ ਵਾਲਾ ਜੇ ਦਾਤਾ ਸਤਿਗੁਰੂ ਮਿਲ ਜਾਵੇ, ਸੁੱਖ ਹੈ ਪਰਮੇਸ਼ਰ ਦਾ ਨਾਮ ਜਪਣਾ, ਜਿਸ ਨੂੰ ਆਲਸ ਕਰਕੇ ਅਸੀਂ ਦੁੱਖ ਮੰਨਦੇ ਹਾਂ, ਅਤੇ ਦੁੱਖ ਹੈ ਵਿਸ਼ਿਆਂ ਦੇ ਪਰਾਇਣ ਹੋ ਕੇ ਜੰਮਣ ਮਰਨ ਚ ਪੈਣਾ। ਇਹ ਸੁੱਖਾਂ ਆਤਮ ਸੁੱਖ ਦੀ ਦਾਤ ਦੇਣ ਵਾਲਾ, ਸੰਸਾਰ ਦੁੱਖ ਦੀ ਨਿਵਰਤੀ ਕਰਨ ਵਾਲਾ ਸਤਿਗੁਰੂ ਜੇ ਮਿਲ ਜਾਵੇ
ਕਹੋ ਨਾਨਕ ਸਿਫਤ ਸਮਾਏ।
ਤਾਂ ਗੁਰੂ ਸਾਹਿਬ ਜੀ ਕਹਿੰਦੇ ਵਾਹਿਗੁਰੂ ਜੋ ਸਿਫਤੀ ਹੈ ਉਹਦੀ ਬੰਦਗੀ ਵਿੱਚ ਸਮਾ ਜਾਵੇ, ਚਿੱਤੇ ਲੀਨ ਹੋ ਜੇ, ਮੁਕਤ ਹੋ ਜਾਂਦਾ ਹੈ।
ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ।
ਉਸ ਵਾਹਿਗੁਰੂ ਅੱਗੇ ਅਰਦਾਸ ਕਰੀਏ, ਗੁਰੂ ਸਾਹਿਬ ਜੀ ਆਪਾਂ ਨੂੰ ਜਾਚ ਦੱਸਦੇ ਹਨ ਕਿ ਹੇ ਮੇਰੇ ਵਾਹਿਗੁਰੂ, ਤੂੰ ਪ੍ਰਭੂ ਸਮਰੱਥ ਹੈ ਅਤੇ ਦਾਤਾ ਹੈ, ਸਾਰਿਆਂ ਨੂੰ ਦਾਨ ਦੇਣ ਵਾਲਾ ਹੈ ਤੇ ਦਾਨ ਦੇਣ ਵਾਲਾ ਮਤ ਪੂਰਾ, ਦਾਨ ਵਾਲੀ ਮਤ ਜੀ ਪੂਰਨ ਹੈ। ਜਿਹੀ ਜੀ ਕਿਸੇ ਦੀ ਇੱਛਾ ਹੈ ਉਹੀ ਜੀ ਮਤ ਨੂੰ ਉਹਨਾਂ ਦੇ ਅਨੁਸਾਰ ਦਾਨ ਦੇਣ ਵਾਲਾ ਹੈ। ਦਾਨ ਵਾਲੀ ਮਤੀ, ਬ੍ਰਹਮ ਗਿਆਨ ਵਾਲੀ ਮਤੀ ਦੇਣ ਵਾਲਾ ਵੀ ਪੂਰਨ ਹੈ ਤੂੰ ਸੱਚੇ ਪਾਤਸ਼ਾਹ।
ਹਮ ਥਾਰੇ ਭੇਖਾਰੀ ਜੀਉ।
ਅਸੀਂ ਮਹਾਰਾਜ ਥਾਰੇ ਵਾਲੀਆਂ ਦੀ ਬੋਲੀ ਹੈ, ਉਹ ਥਾਰੇ ਕਹਿੰਦੇ ਹੈ, ਅਸੀਂ ਮਹਾਰਾਜ ਆਪ ਕੇ ਭਿਖਾਰੀ ਜਾਚਕਾਂ ਹੈ ਪਰਮੇਸ਼ਵਰ ਜੀ।
ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ।
ਅਸੀਂ ਮਹਾਰਾਜ ਕਿਹੜਾ ਪਦਾਰਥ ਮੰਗੀਏ, ਕੋਈ ਪਦਾਰਥ ਸਥਿਤ ਨਹੀਂ ਰਹਿਣ ਵਾਲਾ ਸੰਸਾਰ 'ਚ।
ਹਰ ਦੀਜੈ ਨਾਮ ਪਿਆਰੀ ਜੀਉ।
ਹੇ ਮਹਾਰਾਜ ਹਰੀ, ਆਪਦੇ ਨਾਮ ਦੀ ਪਿਆਰੀ ਨਾਲ ਪ੍ਰੀਤੀ ਬਖਸ਼ ਦਿਓ, ਇਹੋ ਹੀ ਸਦਾ ਨਾ ਰਹਿਣ ਵਾਲੀ ਦਾਤ ਹੈ।
ਘਟ ਘਟ ਰਵ ਰਹਿਆ ਬਨਵਾਰੀ।
ਹੇ ਸੰਸਾਰ ਬਾਗ ਦੇ ਵਾਲੀ ਪਰਮੇਸ਼ਰ, ਆਪ ਚਾਰ ਖਾਣੀਆਂ ਦੇ ਘਟਾਂ ਕਣਾਂ 'ਚ ਵਿਆਪਕ ਹੋ ਰਹੇ ਹੋ।
ਜਲ ਥਲ ਮਹੀਅਲ ਗੁਪਤੁ ਵਰਤੈ।
ਜਲਾਂ ਵਿੱਚ ਵੀ, ਥਲਾਂ ਵਿੱਚ ਵੀ, ਪ੍ਰਿਥਵੀ 'ਚ ਵੀ, ਆਕਾਸ਼ ਵਿੱਚ ਵੀ, ਸਾਰਿਆਂ ਵਿੱਚ ਗੁਪਤ ਹੋ ਕੇ ਵਰਤ ਰਹੇ ਹੋ ਤੁਸੀਂ।
ਗੁਰ ਸਬਦੀ ਦੇਖ ਨਿਹਾਰੀ ਜੀਉ।
ਜਿਨ੍ਹਾਂ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕੀਤੀ ਹੈ, ਉਹਨਾਂ ਨੂੰ ਦੇਖਣਾ ਕੀਤਾ ਤੇਰੇ ਸਰੂਪ ਨੂੰ, ਤੇ ਨਿਹਾਰੀ ਨਿਹਾਲ ਹੋ ਗਈ ਉਹਨਾਂ ਦੀ ਬਿਰਤੀ ਆਪਦੇ ਦਰਸ਼ਨ ਵੇਖ ਕਰਕੇ। ਜਿਨ੍ਹਾਂ ਜਿਨ੍ਹਾਂ ਗੁਰਾਂ ਦੇ ਸ਼ਬਦ ਨੂੰ ਕਮਾਇਆ ਹੈ, ਉਹਨਾਂ ਦੀ ਬਿਰਤੀ ਦੇਖਣ ਹਾਰੀ ਅਰਥ ਵਾਸਤੇ ਕਰਦੇ ਹੋ, ਪਰ ਨੰਨੇ ਨੂੰ ਸਿਹਾਰੀ ਹੈ, ਇਸ ਕਰਕੇ ਖੱਖੇ ਨੂੰ ਵੀ ਸਿਹਾਰੀ ਹੈ, ਖੱਖੇ ਨੂੰ ਵੀ ਸਿਹਾਰੀ ਹੈ ਨਾ।
ਹਾਂਜੀ।
ਦੇਖਣ ਹਾਰੀ ਤਾਂ ਬਣਦਾ ਸੀ ਜੇ ਖੱਖਾ ਮੁਕਤਾ ਹੁੰਦਾ। ਇੱਥੇ ਮਰਨ ਦੇਖ ਨਿਹਾਰੀ ਜੀ ਉਪਾਕ ਬਾਕ ਬਣਾਇਆ ਹੈ, ਦੇਖ ਕਰਕੇ ਨਿਹਾਲ ਹੋਈਦਾ। ਇਸ ਪ੍ਰਕਾਰ ਆਪ ਵੀ ਵੇਖਦੇ ਹੈ ਤੇ ਜਿਹੜੇ ਉਹਨਾਂ ਦੀ ਸੰਗਤ ਕਰਦੇ ਹੈ ਉਹ ਵੀ ਨਿਹਾਰੀ ਦੇਖ ਲੈਂਦੇ ਉਸ ਰੂਪ ਨੂੰ, ਨਿਹਾਲ ਹੋ ਜਾਂਦੇ ਹਨ।
ਰਹਾਉ। ਮਰਤ ਪਿਆਲ ਆਕਾਸ ਦਿਖਾਇਓ।
ਸਤਿਗੁਰੂ ਸਾਹਿਬ ਜੀ ਨੂੰ ਮਾਤ ਲੋਕ 'ਚ ਵੀ ਉਹ ਵਾਹਿਗੁਰੂ ਪ੍ਰਗਟ ਹੈ ਅਤੇ ਪਤਾਲ ਵਿੱਚ ਵੀ ਉਹ ਵਿਆਪਕ ਹੈ, ਆਕਾਸ਼ ਵਿੱਚ ਵੀ ਉਹ ਬ੍ਰਹਮ ਵਿਖਾਤਾ ਹੈ। ਮਾਤ ਲੋਕ ਦੀ ਨਿਆਈ ਜਿਹੜੇ ਅੱਧੇ ਪੁੰਨੀ ਹਨ ਤੇ ਅੱਧੇ ਪੁੰਨਾਂ ਤੋਂ ਹੀਣੇ ਹਨ, ਉਹ ਮਾਤ ਲੋਕ ਦੇ ਜੀਵ ਹੈ। ਪਤਾਲ ਦੇ ਜਿਹੜੇ ਨਿਰੇ ਪਾਪਾਂ 'ਚ ਗਰਸੇ ਹੋਏ ਹਨ ਅਤੇ ਸਵਰਗ ਦੇ ਜਿਹੜੇ ਬਹੁਤੇ ਪੁੰਨ ਕਰਨ ਵਾਲੇ ਹਨ, ਸਾਰਿਆਂ 'ਚ ਉਸ ਪਰਮੇਸ਼ਰ ਨੂੰ ਪ੍ਰਗਟ ਕਰਕੇ ਮਹਾਰਾਜ ਦਿਖਾ ਦਿੱਤਾ ਹੈ। ਮਾਤ ਲੋਕ ਦੀ ਨਿਆਈ ਸਾਧ ਸੰਗਤ ਜੀ ਜਿਹੜੇ ਮੱਛ ਦੀ ਨਿਆਈ ਰਹਿਣ ਵਾਲੇ ਪਦਾਰਥਾਂ ਵਿੱਚ ਹਨ। ਪਤਾਲ ਦੀ ਨਿਆਈ ਜਿਹੜੇ ਹਰ ਵਕਤ ਵਿਸ਼ਿਆਂ ਦੇ ਪਰਾਇਣ ਰਹਿੰਦੇ, ਨੀਵੇਂ ਡਿੱਗੇ ਰਹਿੰਦੇ ਹੈ। ਆਕਾਸ਼ ਦੀ ਨਿਆਈ ਜਿਹੜੇ ਸਤੋਗੁਣੀ ਪੁਰਖ ਹਨਗੇ, ਰਜੋਗੁਣੀ ਜਿਹੜੇ ਹਨ ਉਹ ਮਾਤ ਲੋਕ ਦੀ ਨਿਆਈ ਹੈ। ਪਤਾਲ ਦੀ ਨਿਆਈ ਤਮੋਗੁਣੀ ਹਨ, ਆਕਾਸ਼ ਦੀ ਨਿਆਈ ਸਤੋਗੁਣੀ ਹਨ। ਸਾਰਿਆਂ 'ਚੋਂ ਪਰਮੇਸ਼ਰ ਪ੍ਰਗਟ ਕਰਕੇ ਦਿਖਾ ਦਿੱਤਾ। ਮਾਤ ਲੋਕ ਦੇ ਜੀਆਂ ਵਿੱਚ ਵੀ ਉਹ ਪਰਮੇਸ਼ਰ ਹੈ, ਪਤਾਲ ਵਿੱਚ ਵੀ, ਆਕਾਸ਼ 'ਚ ਵੀ ਸਤਿਗੁਰੂ ਸਾਹਿਬ ਨੇ ਕਿਰਪਾ ਕਰਕੇ ਪ੍ਰਗਟ ਕਰਕੇ ਵਿਖਾ ਦਿੱਤਾ ਹੈ। ਮਾਤ ਲੋਕ ਦੀ ਨਿਆਈ ਜਿਹੜੇ ਅੱਧੇ ਪੁੰਨੀ ਤੇ ਪਾਪੀ ਹਨ, ਪਤਾਲ ਦੀ ਨਿਆਈ ਜਿਹੜੇ ਨਿਮਰਤਾ ਵਾਲੇ ਹਨ, ਅਤੇ ਆਕਾਸ਼ ਦੀ ਨਿਆਈ ਜੋ ਚਿਦਾਕਾਸ਼ ਵਿਚਰਨ ਵਾਲੇ ਹੈ, ਸਾਰਿਆਂ 'ਚ ਬ੍ਰਹਮ ਰੂਪ ਪ੍ਰਗਟ ਕਰਕੇ ਦਿਖਾ ਦਿੱਤਾ ਹੈ।
ਗੁਰ ਸਤਿਗੁਰ ਕਿਰਪਾ ਧਾਰੀ ਜੀਉ।
ਗੁਰੂ ਜੋ ਚੇਤਨ ਸਰੂਪ ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਅਕਾਲ ਪੁਰਖ ਹੈ, ਉਸ ਨੇ ਕਿਰਪਾ ਦ੍ਰਿਸ਼ਟੀ ਕਈ ਕਰਨਾ ਕੀਤੀ ਹੈ।
ਸੋ ਬ੍ਰਹਮ ਅਜੂਨੀ ਹੈ ਭੀ ਹੋਨੀ।
ਸੋ ਤਤਪਦ ਦਾ ਲੱਖ ਅਰਥ ਰੂਪ ਜੋ ਬ੍ਰਹਮ ਹੈ ਅਤੇ ਅਜੂਨੀ ਅਜਨਮਾ ਰੂਪ ਹੈ ਜੋ ਪਰਮੇਸ਼ਰ ਹੈ।
ਹੈ
ਹੁਣ ਵਰਤਮਾਨ ਸਮੇਂ 'ਚ ਵੀ ਬੜੋ ਪਿੱਛੇ ਵੀ ਸੀ, ਹੋਣੀ ਅੱਗੇ ਨੂੰ ਵੀ ਭਵਿੱਖ ਕਾਲ ਨੂੰ ਹੋਵੇਗਾ।
ਘਟ ਭੀਤਰ ਦੇਖ ਮੁਰਾਰੀ ਜੀਉ।
ਹੇ ਪਿਆਰਿਆ, ਸਾਰਿਆਂ ਦੇ ਘਟ ਹਿਰਦਿਆਂ ਦੇ ਅੰਦਰ ਹੈ, ਉਸ ਮੁਰਾਰੀ ਨੂੰ ਆਪਣਾ ਦ੍ਰਿਸ਼ਟਾ ਰੂਪ ਕਰਕੇ, ਸਵਯੰ ਜੋਤੀ ਰੂਪ ਕਰਕੇ ਵੇਖਣਾ ਕਰ।
ਜਨਮ ਮਰਨ ਕਉ
ਮੁਰਦਾਂ ਆਦਿਕਾਂ ਦਾ ਨਾਸ਼ ਕਰਨ ਵਾਲਾ ਸਰਗੁਣ ਰੂਪ ਵੀ ਆਪ ਹੈ, ਮੋਹ ਆਦਿਕਾਂ ਦਾ ਅਰੀ ਨਾਸਕ ਹੈ।
ਜਨਮ ਮਰਨ ਕਉ ਇਹੋ ਜਗ ਬੱਪੜੋ।
ਇਹ ਜਿਹੜਾ ਜਗਤ ਵਾ ਬੱਪੜਾ ਵਿਚਾਰਾ, ਇਹ ਜੰਮਣ ਮਰਨ ਵਿੱਚ ਕਿਉਂ ਪਿਆ ਰਹਿੰਦਾ ਹੈ?
ਇਨ ਦੂਜੈ ਭਗਤ ਵਿਸਾਰੀ ਜੀਉ।
ਇਹਨਾਂ ਨੂੰ ਭਾਈ ਦੂਜਿਆਂ ਪਾਸਿਆਂ 'ਚ ਲਾ ਕੇ ਪਰਮੇਸ਼ਰ ਦੀ ਭਗਤੀ ਵਿਸਾਰ ਦਿੱਤੀ ਹੈ।
ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ।
ਸਤਿਗੁਰੂ ਸਾਹਿਬ ਜੀ ਦਾ ਮਿਲਾਪ ਹੋਵੇ ਤਾਂ ਗੁਰਮਤਿ ਦੀ ਪ੍ਰਾਪਤੀ ਹੁੰਦੀ ਹੈ।
ਸਾਕਤ ਬਾਜੀ ਹਾਰੀ ਜੀਉ।
ਜਿਹੜੇ ਸਾਗਤਪੁਰ ਗੁਰੂ ਸਾਹਿਬ ਤੋਂ ਬੇਮੁਖ ਹੈ, ਉਹਨਾਂ ਨੇ ਆਪਦੇ ਮਨੁੱਖਾ ਜਨਮ ਦੀ ਇਹ ਬਾਜੀ ਨੂੰ ਹਾਰ ਗਏ ਹਨ ਵਿਸ਼ਿਆਂ 'ਚ ਲੱਗ ਕੇ।
ਸਤਿਗੁਰ ਬੰਧਨ ਤੋੜ ਨਿਰਾਰੇ।
ਹੇ ਸਤਿਗੁਰੂ, ਆਪ ਹੀ ਬੰਧਨਾਂ ਜਿਨ੍ਹਾਂ ਦਿਆਂ ਨੂੰ ਕਰਤਾ ਭੁਗਤਾ ਦਿਆਂ ਨੂੰ ਹੰਗਤਾ ਮਮਤਾ ਦਿਆਂ ਨੂੰ ਤੋੜਿਆ ਹੈ, ਉਹ ਜੰਮਣ ਮਰਨ ਤੋਂ ਨਿਆਰੇ ਹੋ ਗਏ ਹਨ।
ਬਹੁੜ ਨਾ ਗਰਭ ਮਝਾਰੀ ਜੀਉ।
ਉਹ ਮੁੜ ਕੇ ਫੇਰ ਗਰਭ ਦੇ ਮਝਾਰੀ ਵਿੱਚ ਜਾਲੇ ਦੇ ਨਹੀਂ ਪੈਂਦੇ, ਗਰਭ ਦੇ ਵਿੱਚ ਨਹੀਂ ਆਉਂਦੇ ਹਨ, ਮੁਕਤ ਹੋ ਗਏ ਹਨ।
ਨਾਨਕ ਗਿਆਨ ਰਤਨ ਪਰਗਾਸਿਆ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਹਿਰਦੇ 'ਚ ਮਹਾਰਾਜ ਗਿਆਨ ਰੂਪੀ ਰਤਨ ਦਾ ਪ੍ਰਕਾਸ਼ ਕਰਤਾ ਹੈ।
ਹਰ ਮਨ ਵਸਿਆ ਨਿਰੰਕਾਰੀ ਜੀਉ।
ਜਿਨ੍ਹਾਂ ਦੇ ਮਨ 'ਚ ਨਿਰੰਕਾਰ ਜੋ ਮਾਇਕੀ ਕਾਲਾਂ ਤੋਂ ਰਹਿਤ ਹਰੀ ਹੈ ਵਸ ਗਿਆ, ਉਹ ਨਿਰੰਕਾਰ ਦਾ ਰੂਪ ਹੀ ਹੋ ਗਏ ਹਨ।